ਪਰਮ ਸਤਿਕਾਰਯੋਗ ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀਓ। ਸੋ ਬੜੇ ਵੱਡੇ ਭਾਗਾਂ ਵਾਲੇ ਹਾਂ ਜੋ ਸਤਿਗੁਰਾਂ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਵਿੱਚ ਬੈਠ ਕੇ ਹਰ ਜਸ ਗੁਰਬਾਣੀ ਸਰਵਣ ਕਰ ਰਹੇ ਹਾਂ। ਸੋ ਅੱਜ ਦੇ ਹੁਕਮ ਦੇ ਵਿੱਚ ਧੰਨ ਧੰਨ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਸਾਨੂੰ ਸਮਝਾਉਂਦੇ ਹਨ, ਕੋਈ ਜਾਣੈ ਕਾਵਣ ਈਹਾ ਜਗ ਮੀਤ। ਸਤਿਗੁਰੂ ਜੀ ਕਹਿੰਦੇ, ਭਾਈ ਕੋਈ ਵਿਰਲਾ ਮਨੁੱਖ ਜਾਣਦਾ ਹੈ ਕਿ ਇਸ ਜਗਤ ਦੇ ਵਿੱਚ ਸਾਡਾ ਜਿਹੜਾ ਅਸਲੀ ਮਿੱਤਰ ਹੈ ਉਹ ਕੌਣ ਹੈ। ਜਿਸ ਹੋਏ ਕਿਰਪਾਲ ਸੋਈ ਬਿਧ ਬੂਝੈ ਤਾ ਕੀ ਨਿਰਮਲ ਰੀਤ। ਜਿਸ ਮਨੁੱਖ ਉੱਤੇ ਪਰਮਾਤਮਾ ਦੀ ਕਿਰਪਾ ਹੁੰਦੀ ਹੈ, ਜਿਸ ਮਨੁੱਖ ਉੱਤੇ ਪਰਮਾਤਮਾ ਦਇਆਵਾਨ ਹੁੰਦਾ ਹੈ, ਫਿਰ ਉਹੀ ਮਨੁੱਖ ਇਸ ਗੱਲ ਨੂੰ ਸਮਝਦਾ ਹੈ ਕਿ ਇਸ ਦੁਨੀਆ ਦੇ ਵਿੱਚ, ਇਸ ਜਗਤ ਦੇ ਵਿੱਚ ਉਸ ਦਾ ਅਸਲੀ ਜਿਹੜਾ ਮਿੱਤਰ ਹੈ ਉਹ ਕੌਣ ਹੈ। ਜਿਸ ਨੂੰ ਇਸ ਗੱਲ ਦੀ ਸਮਝ ਆ ਜਾਂਦੀ ਹੈ, ਸਤਿਗੁਰੂ ਜੀ ਕਹਿੰਦੇ, ਭਾਈ ਉਸ ਮਨੁੱਖ ਦੀ ਜਿਹੜੀ ਜੀਵਨ ਜੁਗਤ ਹੈ ਪਵਿੱਤਰ ਹੋ ਜਾਂਦੀ ਹੈ। ਮਾਤ ਪਿਤਾ ਬਨਤਾ ਸੁਤ ਬੰਧਪ ਇਸ਼ਟ ਮੀਤ ਅਰ ਭਾਈ। ਮਨੁੱਖ ਸਮਝਦਾ ਹੈ ਕਿ ਇਸ ਦੁਨੀਆ ਦੇ ਵਿੱਚ ਮੇਰਾ ਮਾਂ ਪਿਓ, ਮੇਰੀ ਘਰਵਾਲੀ, ਮੇਰੇ ਪੁੱਤਰ, ਰਿਸ਼ਤੇਦਾਰ, ਇਹ ਸਾਰੇ ਮੇਰੇ ਮਿੱਤਰ ਹਨ। ਪਰੰਤੂ ਸਤਿਗੁਰੂ ਜੀ ਕਹਿੰਦੇ, ਭਾਈ ਨਹੀਂ, ਅਸਲ ਮਿੱਤਰ ਉਹ ਹੁੰਦਾ ਹੈ ਜਿਹੜਾ ਅੰਤ ਵੇਲੇ ਤੱਕ ਸਾਡੇ ਨਾਲ ਜਾਵੇ, ਜਿਹੜਾ ਅੰਤ ਵੇਲੇ ਸਮੇਂ ਸਾਡੇ ਨਾਲ ਸਹਾਈ ਹੋਵੇ। ਸਤਿਗੁਰੂ ਜੀ ਕਹਿੰਦੇ, ਭਾਈ ਉਹ ਹੁੰਦਾ ਹੈ ਅਸਲ ਮਿੱਤਰ। ਪੂਰਬ ਜਨਮ ਕੇ ਮਿਲੇ ਸੰਜੋਗੀ ਅੰਤੈ ਕੋ ਨਾ ਸਹਾਈ। ਇਸ ਜਿਹੜੇ ਦੁਨੀਆ ਦੇ ਮਿੱਤਰ ਹਨ, ਸਾਡੇ ਮਾਂ ਪਿਓ ਹਨ, ਘਰਵਾਲੀ ਹੈ, ਪੁੱਤਰ ਹੈ, ਸਤਿਗੁਰੂ ਜੀ ਕਹਿੰਦੇ, ਭਾਈ ਇਹ ਤਾਂ ਸਾਨੂੰ ਸਾਡੇ ਪਿਛਲੇ ਕਰਮਾਂ ਕਰਕੇ ਮਿਲੇ ਹਨ, ਪਰੰਤੂ ਜਿਹੜਾ ਇਸ ਦੁਨੀਆ ਦੇ ਵਿੱਚ ਅਸਲੀ ਮਿੱਤਰ ਹੈ ਉਹ ਹੈ ਪਰਮਾਤਮਾ ਦਾ ਨਾਮ, ਜਿਸ ਨੇ ਅੰਤ ਵੇਲੇ ਸਾਡੇ ਨਾਲ ਸਹਾਈ ਹੋਣਾ ਹੈ। ਮੁਕਤ ਮਾਲ ਕਣਕ ਲਾਲ ਹੀਰਾ ਮਨ ਰੰਜਨ ਕੀ ਮਾਇਆ। ਇਸ ਦੁਨੀਆ ਦੇ ਵਿੱਚ ਰਹਿ ਕੇ ਜਿਹੜਾ ਮਨੁੱਖ ਹੈ ਉਹ ਧਨ ਪਦਾਰਥ ਇਕੱਠੇ ਕਰਦਾ ਹੈ, ਸੋਨਾ ਇਕੱਠਾ ਕਰਦਾ ਹੈ, ਹੀਰੇ ਮੋਤੀ ਇਕੱਠਾ ਕਰਦਾ ਹੈ। ਉਹ ਇਹ ਸਮਝਦਾ ਹੈ ਕਿ ਇਸੇ ਦੇ ਵਿੱਚ ਮੇਰੀ ਖੁਸ਼ੀ ਹੈ, ਕਿ ਦੁਨੀਆ ਦੇ ਵਿੱਚ ਰਹਿਣ ਵਾਸਤੇ ਧਨ ਪਦਾਰਥ ਇਕੱਠਾ ਕਰਨਾ ਜ਼ਰੂਰੀ ਹੈ। ਅਤੇ ਮਨੁੱਖ ਇਹ ਸਮਝ ਲੈਂਦਾ ਹੈ ਕਿ ਇਹੀ ਜਿਹੜਾ ਧਨ ਹੈ ਮੇਰੇ ਨਾਲ ਜਾਵੇਗਾ। ਮਨੁੱਖ ਆਪਣੇ ਧਨ ਦੌਲਤ ਦੇ ਨਾਲ ਵੀ ਪਿਆਰ ਪਾ ਲੈਂਦਾ ਹੈ, ਉਸ ਨੂੰ ਵੀ ਆਪਣਾ ਸੱਚਾ ਮਿੱਤਰ ਸਮਝ ਲੈਂਦਾ ਹੈ ਕਿ ਜਿਹੜਾ ਮੇਰਾ ਧਨ ਦੌਲਤ ਹੈ, ਮੇਰਾ ਸੋਨਾ ਚਾਂਦੀ ਹੈ, ਇਹ ਮੇਰੇ ਨਾਲ ਜਾਵੇਗਾ। ਪਰੰਤੂ ਸਤਿਗੁਰੂ ਜੀ ਕਹਿੰਦੇ, ਭਾਈ, ਜਿਹੜਾ ਇਹ ਸੋਨਾ ਚਾਂਦੀ ਹੈ, ਧਨ ਦੌਲਤ ਹੈ, ਸਭ ਇੱਥੇ ਹੀ ਰਹਿ ਜਾਵੇਗਾ, ਕਿਉਂਕਿ ਇਹ ਸਾਰੀਆਂ ਵਸਤੂਆਂ ਨਾਸਵੰਤ ਹਨ। ਇਹ ਸਾਰੀਆਂ ਇਸ ਦੁਨੀਆ ਦੇ ਵਿੱਚ ਨਾਸ ਹੋ ਜਾਣਗੀਆਂ, ਖਤਮ ਹੋ ਜਾਣਗੀਆਂ। ਸੋ ਇੱਕ ਪਿੰਡ ਦੇ ਵਿੱਚ ਇੱਕ ਬਹੁਤ ਹੀ ਅਮੀਰ ਆਦਮੀ ਰਹਿੰਦਾ ਸੀ। ਉਸਨੇ ਬੜੀ ਮਾਇਆ ਇਕੱਠੀ ਕੀਤੀ ਹੋਈ ਸੀ, ਪਰੰਤੂ ਜਦੋਂ ਉਸਦੇ ਘਰ ਕੋਈ ਮੰਗਤਾ ਆਉਂਦਾ, ਕੋਈ ਖੈਰ ਮੰਗਣ ਵਾਲਾ ਆਉਂਦਾ, ਤਾਂ ਸੋ ਆਪਣੇ ਘਰ ਦੇ ਵਿੱਚੋਂ ਖਾਲੀ ਮੋੜ ਦਿੰਦਾ, ਕਿਸੇ ਨੂੰ ਕੋਈ ਦਾਨ ਨਾ ਦਿੰਦਾ। ਅਤੇ ਕਿਸੇ ਮਨੁੱਖ ਨੇ ਉਸ ਨੂੰ ਕਿਹਾ ਕਿ ਤੂੰ ਇੰਨੀ ਮਾਇਆ ਜੋੜੀ ਹੈ, ਤੂੰ ਇੰਨੀ ਮਾਇਆ ਦਾ ਕੀ ਕਰੇਗਾ? ਇਹ ਕਿਹੜਾ ਤੇਰੇ ਨਾਲ ਜਾਵੇਗੀ? ਤੂੰ ਕਿਸੇ ਨੂੰ ਕਿਸੇ ਦੀ ਸਹਾਇਤਾ ਨਹੀਂ ਕਰਦਾ, ਤੂੰ ਕਿਸੇ ਮੰਗਤੇ ਨੂੰ ਦਾਨ ਨਹੀਂ ਦਿੰਦਾ, ਪਰੰਤੂ ਤੂੰ ਮਾਇਆ ਦੇ ਨਾਲ ਪਿਆਰ ਪਾ ਰੱਖਿਆ ਹੈ, ਤੂੰ ਆਪਣਾ ਧਨ ਦੌਲਤ ਇਕੱਠੀ ਕਰ ਰਿਹਾ ਹੈ। ਇਸ ਧਨ ਦੌਲਤ ਨੂੰ ਅੱਜ ਤੱਕ ਕੋਈ ਨਾਲ ਨਹੀਂ ਲੈ ਕੇ ਗਿਆ। ਤਾਂ ਉਹ ਜਿਹੜਾ ਮਨੁੱਖ ਸੀ, ਉਸ ਨੂੰ ਕਹਿਣ ਲੱਗਿਆ ਕਿ ਮੈਂ ਆਪਣੀ ਧਨ ਦੌਲਤ ਨੂੰ ਨਾਲ ਲੈ ਕੇ ਜਾਵਾਂਗਾ। ਜਿਹੜਾ ਮੈਨੂੰ ਇਹ ਦੱਸੇਗਾ ਕਿ ਇਹ ਧਨ ਦੌਲਤ ਕਿਵੇਂ ਨਾਲ ਲਿਜਾਇਆ ਜਾ ਸਕਦਾ ਹੈ, ਤਾਂ ਮੈਂ ਉਸ ਨੂੰ ਮੂੰਹ ਮੰਗੀ ਰਕਮ ਦੇਵਾਂਗਾ। ਉਹ ਜੋ ਵੀ ਮੈਥੋਂ ਕੀਮਤ ਮੰਗੇਗਾ, ਮੈਂ ਉਸ ਨੂੰ ਦੇਵਾਂਗਾ। ਉਸਨੇ ਆਪਣੇ ਘਰ ਦਾ ਜੋ ਨੌਕਰ ਸੀ, ਉਸ ਨੂੰ ਕਹਿ ਦਿੱਤਾ ਕਿ ਜਾਓ, ਪਿੰਡ ਦੇ ਵਿੱਚੋਂ, ਕੋਈ ਸ਼ਹਿਰ ਦੇ ਵਿੱਚੋਂ ਇਹੋ ਜਿਹਾ ਮਨੁੱਖ ਲੱਭ ਕੇ ਲੈ ਕੇ ਜਾਓ, ਜਿਹੜਾ ਮੈਨੂੰ ਇਹ ਦੱਸੇ ਕਿ ਇਸ ਮਾਇਆ ਨੂੰ, ਇਸ ਧਨ ਦੌਲਤ ਨੂੰ ਆਪਣੇ ਨਾਲ ਕਿਵੇਂ ਲਿਜਾਇਆ ਜਾ ਸਕਦਾ ਹੈ। ਜਦੋਂ ਉਹ ਪਿੰਡ ਦੇ ਵਿੱਚ, ਸ਼ਹਿਰ ਦੇ ਵਿੱਚ ਲੱਭਣ ਵਾਸਤੇ ਤੁਰਿਆ, ਤਾਂ ਸਾਰੇ ਲੋਕ ਉਸ ਦੇ ਨੌਕਰ ਉੱਪਰ ਹੱਸਣ ਲੱਗ ਪਏ ਕਿ ਕੋਈ ਕਿਹੜਾ ਮਨੁੱਖ ਹੋਵੇਗਾ ਜਿਹੜਾ ਇਹ ਦੱਸੇਗਾ ਕਿ ਮਾਇਆ ਕਿਵੇਂ ਨਾਲ ਲਿਜਾਈ ਜਾ ਸਕਦੀ ਹੈ, ਕਿਉਂਕਿ ਜਿਹੜੇ ਧਨ ਪਦਾਰਥ ਹਨ, ਇਹ ਸਾਰੇ ਇੱਥੇ ਦੁਨੀਆ ਦੇ ਉੱਪਰ ਹੀ ਰਹਿ ਜਾਣਗੇ। ਉਸ ਨੌਕਰ ਨੂੰ ਇੱਕ ਮਨੁੱਖ ਮਿਲਿਆ। ਉਸਨੇ ਕਿਹਾ ਕਿ ਮੈਂ ਦੱਸ ਸਕਦਾ ਹਾਂ ਕਿ ਕਿਵੇਂ ਧਨ ਦੌਲਤ ਨੂੰ ਆਪਣੇ ਨਾਲ ਲਿਜਾਇਆ ਜਾ ਸਕਦਾ ਹੈ। ਉਹ ਉਸ ਨੂੰ ਆਪਣੇ ਮਾਲਕ ਦੇ ਕੋਲ ਲੈ ਕੇ ਆ ਗਿਆ।
ਅਤੇ ਉਸਨੇ ਕਿਹਾ ਕਿ ਤੂੰ ਮੈਨੂੰ ਦੱਸ ਕਿ ਮੈਂ ਇਸ ਧਨ ਦੌਲਤ ਨੂੰ ਕਿਵੇਂ ਆਪਣੇ ਨਾਲ ਲਿਜਾ ਸਕਦਾ ਹਾਂ। ਤਾਂ ਉਸ ਮਨੁੱਖ ਨੇ ਕਿਹਾ ਕਿ ਪਹਿਲਾਂ ਮੈਨੂੰ ਇਸ ਪ੍ਰਸ਼ਨ ਦਾ ਜਵਾਬ ਦੇਵੋ ਕਿ ਤੁਸੀਂ ਨੇ ਦੁਨੀਆ ਘੁੰਮੀ ਹੈ, ਕੀ ਤੁਸੀਂ ਬਾਹਰਲੇ ਦੇਸ਼, ਬਾਹਰਲੇ ਮਨੁੱਖ ਗਏ ਹੋ? ਤਾਂ ਉਸਨੇ ਕਿਹਾ ਕਿ ਹਾਂ, ਮੈਂ ਬਾਹਰਲੇ ਦੇਸ਼ ਦੇ ਵਿੱਚ ਸੈਰ ਕਰਕੇ ਆਇਆ ਹਾਂ। ਮੈਂ ਕੈਨੇਡਾ ਘੁੰਮਿਆ ਹੈ, ਅਮਰੀਕਾ ਘੁੰਮਿਆ ਹੈ। ਤਾਂ ਉਸਨੇ ਕਿਹਾ ਕਿ ਜਦੋਂ ਤੁਸੀਂ ਉੱਥੇ ਗਏ ਸੀ, ਕੀ ਉੱਥੇ ਇਹ ਇੰਡੀਆ ਦੀ ਜਿਹੜੀ ਕਰੰਸੀ ਹੈ ਉਹ ਚੱਲੀ ਸੀ? ਤਾਂ ਉਸਨੇ ਜਵਾਬ ਦੇ ਦਿੱਤਾ ਕਿ ਜਦੋਂ ਮੈਂ ਅਮਰੀਕਾ ਦੇ ਵਿੱਚ ਗਿਆ ਤਾਂ ਉੱਥੇ ਜਿਹੜੀ ਅਮਰੀਕਾ ਦੀ ਕਰੰਸੀ ਹੈ ਸਿਰਫ ਉਹ ਚੱਲਦੀ ਹੈ। ਜਦੋਂ ਮੈਂ ਕੈਨੇਡਾ ਦੇ ਵਿੱਚ ਗਿਆ ਤਾਂ ਉੱਥੇ ਜਿਹੜੀ ਕੈਨੇਡਾ ਦੀ ਕਰੰਸੀ ਹੈ, ਉੱਥੋਂ ਦਾ ਧਨ ਹੈ, ਉਹ ਚੱਲਦਾ ਹੈ। ਤਾਂ ਫਿਰ ਉਸ ਮਨੁੱਖ ਨੇ ਉਸ ਨੂੰ ਸਮਝਾਇਆ ਕਿ ਜਦੋਂ ਤੈਂ ਮਰ ਕੇ ਉਸ ਪਰਲੋਕ ਦੇ ਵਿੱਚ ਜਾਣਾ ਹੈ ਤਾਂ ਉੱਥੇ ਵੀ ਇੱਕ ਕਰੰਸੀ ਚੱਲਦੀ ਹੈ। ਉੱਥੇ ਜਿਹੜੀ ਕਰੰਸੀ ਉਹ ਚੱਲਦੀ ਹੈ ਇਮਾਨਦਾਰੀ ਦੀ, ਇਨਸਾਨੀਅਤ ਦੀ। ਜਿਹੜਾ ਤੂੰ ਇਸ ਦੁਨੀਆ ਦੇ ਵਿੱਚ ਰਹਿ ਕੇ ਇਨਸਾਨੀਅਤ ਕਮਾਵੇਗਾ, ਇਮਾਨਦਾਰੀ ਕਮਾਵੇਗਾ, ਹਰ ਇੱਕ ਦੀ ਸਹਾਇਤਾ ਕਰੇਗਾ, ਦਾਨ ਪੁੰਨ ਕਰੇਗਾ, ਉਹੀ ਧਨ ਤੇਰੇ ਨਾਲ ਜਾਵੇਗਾ। ਕਿਉਂਕਿ ਜਿਹੜਾ ਇਹ ਧਨ ਹੈ, ਇਹ ਤਾਂ ਇਸ ਇੰਡੀਆ ਦੇ ਵਿੱਚ, ਇਸੇ ਦੇਸ਼ ਦੇ ਵਿੱਚ ਹੀ ਵਰਤਿਆ ਜਾਵੇਗਾ, ਪਰੰਤੂ ਪਰਮਾਤਮਾ ਦੇ ਦੇਸ਼ ਦੇ ਵਿੱਚ ਜੇ ਤੂੰ ਧਨ ਲੈ ਕੇ ਜਾਣਾ ਹੈ, ਉਹ ਹੈ ਇਮਾਨਦਾਰੀ ਦਾ ਧਨ, ਇਨਸਾਨੀਅਤ ਦਾ ਧਨ, ਨਾਮ ਦਾ ਧਨ, ਜਿਹੜਾ ਤੂੰ ਇਸ ਦੁਨੀਆ ਦੇ ਵਿੱਚ ਰਹਿ ਕੇ ਕਮਾਉਣਾ ਹੈ। ਜਦੋਂ ਇਹ ਗੱਲ ਉਸ ਮਨੁੱਖ ਨੇ ਉਸ ਅਮੀਰ ਆਦਮੀ ਨੂੰ ਦੱਸੀ ਤਾਂ ਉਸ ਨੂੰ ਸਮਝ ਆ ਗਈ। ਫਿਰ ਉਸ ਦਿਨ ਤੋਂ ਉਸ ਨੇ ਇਮਾਨਦਾਰੀ ਕਮਾਉਣੀ ਸ਼ੁਰੂ ਕਰ ਦਿੱਤੀ। ਜੋ ਵੀ ਉਸਦੇ ਘਰ ਸਹਾਇਤਾ ਵਾਸਤੇ ਆਉਂਦਾ ਤਾਂ ਉਸਨੇ ਮਦਦ ਕਰਨੀ ਸ਼ੁਰੂ ਕਰ ਦਿੱਤੀ। ਉਸ ਤੋਂ ਬਾਅਦ ਉਸਦੇ ਘਰੋਂ ਕੋਈ ਵੀ ਜਿਹੜਾ ਮੰਗਤਾ ਸੀ ਉਹ ਖਾਲੀ ਨਹੀਂ ਗਿਆ। ਫਿਰ ਉਸਨੇ ਨਾਮ ਧਨ ਇਕੱਠਾ ਕਰਨਾ ਸ਼ੁਰੂ ਕਰ ਦਿੱਤਾ। ਫਿਰ ਉਸ ਨੂੰ ਸਮਝ ਆ ਗਈ ਕਿ ਪਰਮਾਤਮਾ ਦੇ ਦੇਸ਼ ਦੇ ਵਿੱਚ, ਉਸ ਪਰਲੋਕ ਦੇ ਵਿੱਚ ਕਿਹੜਾ ਧਨ ਵਰਤਿਆ ਜਾਵੇਗਾ। ਸੋ ਇਸ ਕਰਕੇ ਸਤਿਗੁਰੂ ਜੀ ਸਾਨੂੰ ਵੀ ਇਹੀ ਸਮਝਾ ਰਹੇ ਹਨ ਕਿ ਭਾਈ ਜਿਹੜਾ ਮਨੁੱਖ ਹੈ ਇਸ ਦੁਨੀਆ ਦੇ ਵਿੱਚ ਧਨ ਦੌਲਤ ਇਕੱਠੀ ਕਰ ਰਿਹਾ ਹੈ, ਪਰੰਤੂ ਧਨ ਦੌਲਤ ਦੇ ਵਿੱਚ ਉਲਝ ਕੇ ਉਹ ਪਰਮਾਤਮਾ ਦਾ ਨਾਮ ਸਿਮਰਨਾ ਭੁੱਲ ਗਿਆ ਹੈ। ਸੋ ਸਾਨੂੰ ਵੀ ਉਸ ਨਾਮ ਧਨ ਨੂੰ ਇਕੱਠਾ ਕਰਨ ਦੀ ਜ਼ਰੂਰਤ ਹੈ, ਪਰਮਾਤਮਾ ਦੀ ਗੁਰਬਾਣੀ ਪੜ੍ਹਨ ਦੀ ਸਾਨੂੰ ਜ਼ਰੂਰਤ ਹੈ, ਉਸ ਨੂੰ ਆਪਣੇ ਹਿਰਦੇ ਦੇ ਵਿੱਚ ਵਸਾਉਣ ਦੀ ਜ਼ਰੂਰਤ ਹੈ, ਤਾਂ ਕਿ ਅਸੀਂ ਵੀ ਆਪਣੇ ਨਾਲ ਇਹ ਜਿਹੜਾ ਪਰਮਾਤਮਾ ਦਾ ਨਾਮ ਧਨ ਉਹ ਲਿਜਾ ਸਕੀਏ। ਸੋ ਹੋਈਆਂ ਭੁੱਲਾਂ ਦੀ ਖਿਮਾ, ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।